ਆਹ ਪਿੰਡ ਦੇ ਲੋਕਾਂ ਨੇ ਨਾ ਬੈਠਣ ਨੂੰ ਪਾਰਕ ਵਗੈਰਾ ਬਣਾਇਆ ਹੋਇਆ, ਜਿਵੇਂ ਆਪਣੇ ਪਾਰਕ ਹੁੰਦੇ ਆ। ਤੇ ਇਹ ਦੇਖੋ ਕਿੰਨਾ ਜੀਅ ਲੱਗਦਾ ਹੋਊ ਇੱਥੇ ਬੰਦੇ ਦਾ। ਇਹਨਾਂ ਦੇ ਪਿੰਡਾਂ ਦੀ ਜਿਹੜੀ ਗ੍ਰੀਨਰੀ ਹੈ ਨਾ, ਤੇ ਇਹਦੇ ਕੋਲ ਸਿੱਖਣਾ ਚਾਹੀਦਾ ਯਾਰ। ਤੇ ਦੇਖੋ ਕਿੰਨੀ, ਹੈਂ ਜੀ, ਨਾ ਮੈਂ ਤਾਂ ਚਲੋ ਪਾ ਈ ਦੇਣਾ, ਮੈਂ ਤਾਂ ਦਿਖਾ ਈ ਰਿਹਾ ਵੀ ਕਿੰਨੀ ਗ੍ਰੀਨਰੀ ਹੈ। ਜਿਹੜੀਆਂ ਇਹ ਲੋਕ ਰੱਖਦੇ ਆ, ਮੱਝਾਂ ਰੱਖਦੇ ਆ, ਗਾਵਾਂ ਰੱਖਦੇ ਆ, ਉਹ ਪਿੰਡਾਂ ਤੋਂ ਬਾਹਰ-ਬਾਹਰ ਰੱਖਦੇ ਆ। ਇਹ ਮਤਲਬ ਫਾਰਮ ਬਣੇ ਹੁੰਦੇ ਆ ਇਹਨਾਂ ਦੇ ਵੱਡੇ ਵੱਡੇ। ਜੀ, ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇੰਗਲੈਂਡ ਦੇ ਪਿੰਡ ਤੇ ਇੱਥੋਂ ਦੇ ਪਿੰਡਾਂ ਦਾ ਰਹਿਣ ਸਹਿਣ ਤੇ ਪਿੰਡ ਦੇ ਲੋਕਾਂ ਦੀ ਜ਼ਿੰਦਗੀ ਕਿ ਉਹ ਕਿਹੋ ਜਿਹੀ ਆ। ਤੇ ਫਿਲਹਾਲ ਅਸੀਂ ਹੈਗੇ ਆਂ ਇਹ ਬਾਈ ਕੁਲਵੰਤ ਸਿੰਘ ਦੇ ਘਰ, ਆਪਣੇ ਪੰਜਾਬੀ ਪਰਿਵਾਰ ਹੈ ਤੇ ਇਹ ਨੇ ਪੰਜਾਬ ਤੋਂ, ਜਗਰਾਉਂ ਤੋਂ, ਤੇ 1977 ਦੇ ਇੰਗਲੈਂਡ ਆਏ ਹੋਏ ਆ ਤੇ ਲਗਭਗ 47 ਕੁ ਸਾਲ ਹੋ ਗਏ ਇਹਨਾਂ ਨੂੰ ਇੱਥੇ ਰਹਿੰਦਿਆਂ। ਤੇ ਇਹਨਾਂ ਦੇ ਘਰ ਤੋਂ ਹੀ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਵਲੌਗ। ਇਹ ਪਿੰਡਾਂ ਦਾ ਇਲਾਕਾ ਕੁਛ ਇਹੋ ਜਿਹਾ ਤੇ ਬਾਈ ਜੀ ਦਾ ਜਿਹੜਾ ਪਿੰਡ ਹੈ, ਇਹ ਸਵਿੰਡਨ ਦੇ ਨੇੜੇ ਆ। ਸਵਿੰਡਨ ਇੰਗਲੈਂਡ ਦਾ ਇੱਕ ਸ਼ਹਿਰ ਹੈਗਾ। ਆਹ ਦੇਖੋ, ਪਾਲਕ ਪੂਲਕ ਇੱਥੇ ਬੀਜ ਰੱਖਿਆ ਹੈਗਾ ਸਾਰਾ, ਧਨੀਆ, ਮੇਥੀ। ਪਿੰਡਾਂ ਵਾਲੇ ਜਿੱਥੇ ਵੀ ਜਾਣ, ਆਪਦੇ ਖਾਣੇ ਦਾਣੇ ਨਾਲ ਹੀ ਰੱਖਦੇ ਨੇ। ਤੇ ਬਾਈ ਜੀ ਵੀ ਆਪਣੇ ਕੋਲ ਆਈ ਗਏ। ਹਾਂਜੀ, ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਜੀ ਇੱਕ ਵਾਰ ਫੇਰ ਨਵੇਂ ਵਲੌਗ ਦੇ ਵਿੱਚ। ਹਾਂਜੀ, ਤੇ ਇਹ ਹੁਣ ਰਿਟਾਇਰਮੈਂਟ ਹੈ ਜੀ ਇਹਨਾਂ ਦੀ, ਰਿਟਾਇਰ ਹੋਏ ਹੋਏ ਆ, ਨਜ਼ਾਰੇ ਲੈਂਦੇ ਆ। ਹੈਂ ਜੀ, ਸਹੀ ਹੈ ਨਾ?
ਹਾਂ, ਬਿਲਕੁਲ।
ਜ਼ਿੰਦਗੀ ਸਾਡੇ ਵਾਂਗੂ ਘੁੰਮਣ ਫਿਰਨ ਦੇ ਸ਼ੌਕੀਨ ਹੈ ਤੇ ਸਾਲ 'ਚ ਤਿੰਨ ਚਾਰ ਟੂਰ ਵੀ ਇਹਨਾਂ ਦੇ ਪੱਕੇ ਲਾਉਣੇ ਹੁੰਦੇ ਆ। ਤੇ ਇਧਰਲੇ ਪਾਸੇ ਜੀ ਮੈਂ ਤੁਹਾਨੂੰ ਦਿਖਾ ਦਾਂ, ਇਹਨਾਂ ਦਾ ਇਹ ਆਂਢ ਗੁਆਂਢ ਹੈ। ਗੁਆਂਢੀਆਂ ਦੀਆਂ ਕੰਧਾਂ ਇਹ ਤੁਹਾਨੂੰ ਪਹਿਲਾਂ ਵੀ ਵੈਸੇ ਦਿਖਾਈਆਂ, ਇਹੋ ਜਿਹੀਆਂ ਹੁੰਦੀਆਂ ਸਾਰੀਆਂ। ਤੇ ਕੱਲ੍ਹ ਰਾਤ ਅਸੀਂ ਇਹਨਾਂ ਦੇ ਕੋਲ ਘਰ ਆ ਗਏ ਸੀ ਇਹਨਾਂ ਦੇ, ਤੇ ਇਹਨਾਂ ਦੇ ਘਰ ਦੀ ਕੱਲ੍ਹ ਸ਼ਾਮ ਨੂੰ ਮੈਨੂੰ ਬੜੀ ਸੋਹਣੀ ਚੀਜ਼ ਦਿਖਾਈ ਤੇ ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਾਂ। ਤੇ ਇਹਨਾਂ ਨੇ ਆਹ ਟੈਕਨੀਕ ਦੇਖੋ ਘਰੇ ਲਾਈ ਹੋਈ ਆ, ਮੀਂਹ ਦਾ ਪਾਣੀ ਆ ਸਾਰਾ ਇਹ। ਜਿੰਨਾ ਇੰਗਲੈਂਡ 'ਚ ਵੈਸੇ ਹੀ ਮੀਂਹ ਵੱਧ ਪੈਂਦੇ ਆ ਥੋੜ੍ਹੇ ਜਿਹੇ, ਤੇ ਜਿੰਨਾ ਉਹ ਛੱਤ ਤੋਂ ਪਾਣੀ ਆਉਂਦਾ ਨਾ, ਸਾਰੇ ਘਰ ਦੀ ਇਹਨਾਂ ਨੇ ਸਿਸਟਮ ਐਵੇਂ ਕੀਤਾ, ਇੱਥੋਂ ਦੀ ਆ ਕੇ ਤੇ ਇਹਦੇ 'ਚ ਜੀ ਇਹ ਜਮ੍ਹਾਂ ਹੋ ਜਾਂਦਾ। ਇਹ ਜਿਹੜਾ ਪਾਣੀ ਜਮ੍ਹਾਂ ਹੁੰਦਾ ਤੇ ਇਹ ਫਿਰ ਇਹ ਪੌਦਿਆਂ ਨੂੰ ਦਿੰਦੇ ਆ, ਇੱਥੋਂ ਭਰ ਭਰ ਪੌਦਿਆਂ ਨੂੰ ਦਿੰਦੇ ਆ। ਤੇ ਇਹ ਕਿੰਨਾ ਪਾਣੀ ਜਮ੍ਹਾਂ ਹੁੰਦਾ ਜੀ ਇਹ? 1200 ਲੀਟਰ। ਕਿੰਨੇ ਟਾਈਮ ਦਾ? ਜਦੋਂ ਮੀਂਹ ਪੈਂਦਾ। ਜਦੋਂ ਕਹਿੰਦੇ ਇੱਕ ਵਾਰੀ ਮੀਂਹ ਆਉਂਦਾ, ਸਾਰੇ ਇਹ ਡਰਮ ਭਰ ਜਾਂਦੇ ਆ। ਤੇ ਬਾਕੀ ਆ ਜਿੰਨਾ ਆਹ ਤੁਹਾਡੇ ਇੱਥੇ ਮੇਥੇ ਵੀ ਖੜ੍ਹੇ ਆ ਤੇ ਧਨੀਆ ਸਾਰਾ ਤੁਹਾਨੂੰ ਦਿਖਾਇਆ ਨਾ, ਇਹ ਸਾਰੇ ਨੂੰ ਖਾਦ ਵੀ ਇਹ ਨੈਚੁਰਲ ਪਾਉਂਦੇ ਆ, ਖਾਦ ਵੀ ਆਪਦੀ ਘਰੇ ਬਣਾਉਂਦੇ ਆ। ਇਸ ਤਰ੍ਹਾਂ ਕਰਕੇ ਪਿੰਡ ਹੈ ਸਾਰਾ ਜਿਹੜਾ ਇੰਗਲੈਂਡ ਦਾ। ਹੁਣ ਪਿੰਡ 'ਚ ਹੀ ਆ ਬੇਸਿਕਲੀ ਅਸੀਂ, ਤੇ ਆਪਾਂ ਬਾਹਰਲੇ ਪਾਸੇ ਚੱਲਦੇ ਹਾਂ। ਸੋ ਅੱਜ ਦਾ ਪਲਾਨ ਜੀ ਆਪਣਾ ਕੁਛ ਇਹ ਹੈ ਕਿ ਅਸੀਂ ਨੇੜੇ ਤੇੜੇ ਦੇ ਪਿੰਡਾਂ 'ਚ ਜਾਣਾ ਹੈਗਾ ਤੇ ਜਿਹੜੇ ਵੀ ਮਤਲਬ ਆਂਢ ਗੁਆਂਢ 'ਚ ਹੋਰ ਪਿੰਡ ਆ ਤੇ ਉਹ ਸਾਰੇ ਘੁੰਮਣੇ ਆ। ਤੇ ਜਿਹੜਾ ਇਹ ਪਿੰਡ ਆ, ਇਹ ਵੀ ਇੱਕੋ ਜਿਹੇ ਘਰ ਆ, ਤੁਸੀਂ ਦੇਖੋ ਆ ਬਾਹਰਲੇ ਪਾਸੇ ਸਾਰੇ। ਤੇ ਪਿੰਡ ਦਾ ਨਾਮ ਹੈਗਾ ਟੈਡਪੋਲ ਗਾਰਡਨ ਵਿਲੇਜ, ਟੈਡਪੋਲ ਗਾਰਡਨ ਵਿਲੇਜ। ਐਦਾਂ ਹੀ ਆ ਨਾ ਜੀ? ਟੈਡਪੋਲ ਗਾਰਡਨ ਹੀ ਹੈ, ਟੈਡਪੋਲ ਗਾਰਡਨ ਵਿਲੇਜ ਸਵਿੰਡਨ, ਤੇ ਸਵਿੰਡਨ ਦੇ ਵਿੱਚ ਪੈਂਦਾ। ਮੌਸਮ ਅੱਜ ਬਹੁਤ ਸੋਹਣਾ ਹੈਗਾ ਤੇ ਥੋੜ੍ਹਾ ਥੋੜ੍ਹਾ ਮੀਂਹ ਵੀ ਡਿੱਗ ਰਿਹਾ। ਕੁਛ ਇਹੋ ਜਿਹਾ ਆਲਾ ਦੁਆਲਾ ਤੁਹਾਨੂੰ ਦਿਖਾ ਦਾਂ।
ਸਾਰੇ ਘਰ ਇੱਕੋ ਜਿਹੇ ਇੱਥੇ, ਬਣਾਉਣੇ ਵੀ ਇੱਕੋ ਜਿਹੇ ਪੈਂਦੇ ਆ। ਤੇ ਇਧਰਲੇ ਪਾਸੇ ਠੀਕ ਆਪਣੀ ਖੜ੍ਹੀ ਆ ਕਾਰ। ਹੁਣ ਕਾਰ ਚੱਕਦੇ ਆਂ ਤੇ ਕਾਰ ਨਾਲ ਸਫ਼ਰ ਕਰਾਂਗੇ ਅੱਜ ਦਾ ਤੈਅ ਆਪਾਂ ਸਾਰਾ। ਤੇ ਅਸੀਂ ਜਾਣਾ ਜੀ ਅੱਜ BOURT, Bourton on the Water। ਤੇ ਇਹ ਪਿੰਡ ਹੈ ਜੀ, ਇੰਨੀ ਦੂਰ ਹੈ ਕਿੱਥੇ? ਹੋ ਗਿਆ ਸ਼ੁਰੂ ਜੀ? ਚਲੋ ਕਰ ਲਓ ਸ਼ੁਰੂ ਫਿਰ ਟ੍ਰਿਪ ਆਪਣਾ। ਤਕਰੀਬਨ ਅੱਧੇ ਘੰਟੇ ਦੇ ਸਫ਼ਰ ਬਾਅਦ ਅਸੀਂ ਪਹੁੰਚ ਗਏ ਹਾਂ ਬੋਰਟਨ ਔਨ the water. ਛੋਟਾ ਜਿਹਾ ਇਹ ਪਿੰਡ ਹੈ ਤੇ ਬਹੁਤ ਜ਼ਿਆਦਾ ਮਸ਼ਹੂਰ ਹੈ ਤੇ ਕਾਫੀ ਸਾਰੇ ਟੂਰਿਸਟ ਇਹਨੂੰ ਘੁੰਮਣ ਦੇ ਲਈ ਆਉਂਦੇ ਆ। ਤੇ ਇੱਕ ਤਰੀਕੇ ਦਾ ਟੂਰਿਸਟ ਵਿਲੇਜ ਤੁਸੀਂ ਕਹਿ ਸਕਦੇ ਹੋ ਇੰਗਲੈਂਡ ਦਾ, ਜਿਵੇਂ ਸੇਮ ਆਪਾਂ ਨੀਦਰਲੈਂਡ 'ਚ ਦੇਖੇ ਸੀ, ਇੱਕ ਗੀਥੂਨ ਪਿੰਡ ਦਾ ਨਾਮ ਸੀਗਾ, ਇੱਕ ਜਾਨਸੇ ਸੈਨ ਸੀਗਾ, ਉਸੇ ਤਰੀਕੇ ਨਾਲ ਇਹ ਇੰਗਲੈਂਡ ਦਾ ਪਿੰਡ ਹੈ। ਕਿਹੋ ਜਿਹਾ ਹੁਣ ਇੱਥੇ ਆਲਾ ਦੁਆਲਾ ਹੈ, ਉਹ ਤੁਹਾਨੂੰ ਦਿਖਾਉਂਦੇ ਆ। ਦੇਖੋ, ਕੁਛ ਇਹੋ ਜਿਹਾ ਆਲਾ ਦੁਆਲਾ ਹੈ। ਇੰਨੀ ਉਮਰ 'ਚ ਆ ਬੇਬੇ ਬਾਪੂ ਦੇਖੋ ਬੈਗ ਪੈਕਰ, ਤੇ ਇਹ ਵੀ ਇਹ ਪਿੰਡ ਨੂੰ ਦੇਖਣ ਆਏ ਹੋਏ ਆ। ਤੇ ਇਹ ਪਿੰਡ ਬਾਰੇ ਬੜਾ ਸੁਣਿਆ ਸੀਗਾ ਕਿ ਇਹ ਪਿੰਡ ਇੰਗਲੈਂਡ ਦਾ ਜ਼ਰੂਰ ਘੁੰਮਣ ਵਾਲਾ ਹੈਗਾ। ਛੋਟੀ ਜਿਹੀ ਨਦੀ ਲੰਘਦੀ ਆ ਪਿੰਡ ਵਿੱਚੋਂ ਦੀ। ਇਹ ਅੰਕਲ ਹੋਰੀਂ ਤਾਂ ਆਏ ਹੋਏ ਆ, ਇਹ ਕਹਿੰਦੇ ਅਸੀਂ ਤਾਂ, ਤੁਸੀਂ ਤਾਂ ਜੀ ਪਹਿਲਾਂ ਘੁੰਮ ਕੇ ਗਏ ਹੋ ਇਹ ਪਿੰਡ, ਹੈ ਨਾ? ਤੁਸੀਂ ਘੁੰਮ ਕੇ ਗਏ ਹੋ ਨਾ? ਹਾਂ, ਇਹ ਘੁੰਮ ਕੇ ਗਏ ਆ, ਤਾਂ ਕਰਕੇ ਵੀ ਥੋੜ੍ਹਾ ਜਿਹਾ ਸਪੈਸ਼ਲ ਹੋ ਗਿਆ। ਇਹ ਕਹਿੰਦੇ ਤੁਹਾਨੂੰ ਉਹ ਪਿੰਡ ਦਿਖਾ ਕੇ ਲਿਆਉਂਦੇ ਆ। ਤੇ ਨਾਲ ਨਾਲ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਆ ਕਿਹੋ ਜਿਹਾ, ਇਹ 'ਚ ਕੀ ਖਾਸ ਹੈ, ਕਿਉਂ ਇੰਨੇ ਟੂਰਿਸਟ ਇਹਨੂੰ ਦੇਖਣ ਦੇ ਲਈ ਇਹ ਪਿੰਡ ਨੂੰ ਆਉਂਦੇ ਆ। ਆਹ ਲੰਡਨ ਦੀ ਵਾਈਬ ਦਿੰਦੇ ਆ, ਟੈਲੀਫੋਨ ਬੂਥਸ ਵੀ ਲੱਗੇ ਹੋਏ ਆ। ਤੇ ਪਰ ਇਹ ਪਿੰਡ 'ਚ ਕਹਿੰਦੇ ਆ ਵੀ ਤੁਹਾਨੂੰ ਪੁਰਾਣਾ ਇੱਥੋਂ ਦਾ ਇੰਗਲੈਂਡ ਦਾ ਆਰਕੀਟੈਕਟ ਦੇਖਣ ਨੂੰ ਮਿਲੂਗਾ, ਪੁਰਾਣੇ ਘਰਾਂ ਦਾ ਸਟਾਈਲ ਦੇਖਣ ਨੂੰ ਮਿਲੂਗਾ ਕਿ ਪੁਰਾਣੇ ਟਾਈਮ 'ਚ ਜਿਹੜੇ ਲੋਕ ਸੀਗੇ ਤੇ ਕਿੱਦਾਂ ਰਹਿੰਦੇ ਹੁੰਦੇ ਸੀਗੇ ਇੰਗਲੈਂਡ ਦੇ। ਹਾਂਜੀ, ਇੱਧਰ ਗਲੀਆਂ ਗੁਲੀਆਂ ਆ ਗਈਆਂ, ਗਲੀਆਂ ਵੀ ਘੁੰਮਾਂਗੇ, ਸਾਰਾ ਦੇਖਾਂਗੇ। ਮੋਸਟਲੀ ਕੀ ਆ, ਹੁਣ ਜਿਹੜੇ ਡਿਵੈਲਪਡ ਕੰਟਰੀਜ਼ ਆ ਨਾ, ਇਹਨਾਂ ਦੇ ਪਿੰਡਾਂ 'ਚ ਲੋਕ ਘੱਟ ਰਹਿੰਦੇ ਆ, ਸਾਰੇ ਲੋਕ ਸ਼ਹਿਰਾਂ ਵੱਲ ਨੂੰ ਚਲੇ ਗਏ। ਤੇ ਪਰ ਇਹਨਾਂ ਨੇ ਜਿਹੜੇ ਪਿੰਡ ਆ ਪੁਰਾਣੇ, ਉਹ ਫਿਰ ਇਸ ਤਰੀਕੇ ਨਾਲ ਇਹਨਾਂ ਨੇ ਸੰਭਾਲ ਕੇ ਰੱਖੇ ਹੋਏ ਆ ਤੇ ਲੋਕਾਂ ਨੂੰ ਦਿਖਾਉਣ ਦੇ ਲਈ। ਤੇ ਟੂਰਿਸਟ ਆਉਂਦੇ ਆ, ਦੇਖਦੇ ਆ, ਇਹਨਾਂ ਦਾ ਰਹਿਣ ਸਹਿਣ ਦੇਖਦੇ ਆ ਵੀ ਕਿੱਦਾਂ ਦਾ ਸੀ, ਹਨਾ। ਇਹਨਾਂ ਦਾ ਪਿੰਡ ਹੋਵੇ, ਸ਼ਹਿਰ ਹੋਵੇ, ਪਾਣੀ ਦੇ ਸੋਰਸ ਜ਼ਰੂਰ ਹੋਣਗੇ, ਨਦੀ ਨਾਲਾ ਜ਼ਰੂਰ ਵਗਦਾ ਹੋਊਗਾ। ਉਹ ਦੇਖੋ, ਕਾਰ ਖੜ੍ਹਾਈ ਹੋਈ ਹੈ, ਕਿੱਡੀ ਸੋਹਣੀ ਹੈ, ਘਾਹ ਬਣਾ ਰੱਖਿਆ। ਦੇਖ ਕੇ ਆਈਏ, ਤੁਹਾਨੂੰ ਥੋੜ੍ਹਾ ਜਿਹਾ ਦਿਖਾ ਕੇ ਲਿਆਉਣਾ। ਇੱਧਰ ਨੂੰ ਜਾਣਾ ਜੀ, ਉਧਰ ਨੂੰ ਵੀ ਚੱਲਦੇ ਆ ਜੀ। ਛੋਟੀਆਂ ਤੋਂ ਛੋਟੀਆਂ ਸੋਹਣੀਆਂ ਚੀਜ਼ਾਂ। ਤੇ ਬਾਕੀ ਅੱਜ ਸਾਡੇ ਕੋਲ ਗਾਈਡ ਹੈਗੇ ਨੇ, ਇਹ ਪਹਿਲਾਂ ਆਏ ਹੋਏ ਆ ਨਾ। ਆਹ ਕੀ ਹੈ ਖੁਸ਼ੀ? ਮਿਊਜ਼ੀਅਮ ਹੇਅਰ ਨਹੀਂ, ਆਹ ਪੁਰਾਣੀ ਚੀਜ਼ ਕੀ ਹੈ, ਪਤਾ ਨਹੀਂ ਕੀ ਹੈ, ਕੁਛ ਹੋਣਾ ਪੁਰਾਣਾ। ਐਸ ਤੇ ਇਹ ਕਾਰ ਦੀ ਗੱਲ ਕਰਦੇ ਸੀ, ਦੇਖੋ।
ਕਾਰ ਦੇ ਉੱਤੇ ਕਿਵੇਂ ਘਾਹ ਚੜ੍ਹਾ ਰੱਖਿਆ, ਪਤਾ ਨਹੀਂ ਇਹਦੇ ਅੰਦਰ ਕਾਰ ਹੈਗੀ ਵੀ ਹੈ ਕਿ ਨਾ, ਇਹ ਵੀ ਨਹੀਂ ਪਤਾ ਹੁਣ ਤਾਂ। ਜਿਹੜਾ ਇਹਨਾਂ ਦੇ ਘਰਾਂ ਦਾ ਸਟਾਈਲ ਹੋਊ ਨਾ, ਉਹ ਇਹੋ ਜਿਹਾ ਹੋਊਗਾ ਮੋਸਟਲੀ, ਜਿਵੇਂ ਆਪਾਂ ਜਿੱਥੇ ਰਹਿੰਦੇ ਨੇ ਆਪਣੇ ਅੰਕਲ ਜੀ, ਤੇ ਉੱਥੇ ਰੈੱਡ ਕਲਰ ਦੇ ਨਵੇਂ ਘਰ ਬਣੇ ਆ। ਤੇ ਜਿਹੜੇ ਇਹ ਘਰ ਆ ਇਹਨਾਂ ਦਾ ਤੁਸੀਂ ਦੇਖੋ, ਇਹਨਾਂ ਦਾ ਸਾਰਿਆਂ ਦਾ ਸਟਾਈਲ ਇੱਕੋ ਹੀ ਆ। ਤੇ ਉੱਥੇ ਨਵੇਂ ਘਰ ਬਣੇ ਆ ਤੇ ਇੱਥੇ ਪੱਥਰ ਦੇ ਪੁਰਾਣੇ, ਪੀਲੇ ਰੰਗ ਦੇ, ਉਹ ਰੈੱਡ ਕਲਰ ਦੇ ਸੀਗੇ। ਤੇ ਆਹ ਦੇਖੋ, ਆਹ ਸਾਰੇ ਪੁਰਾਣੇ ਤੋਂ ਪੁਰਾਣੇ ਇੱਕੋ ਜਿਹੇ ਮਿਲਣਗੇ ਸਾਰੇ ਤੁਹਾਨੂੰ। ਕੀ ਕਹਿੰਦੇ ਸੀ ਖੁਸ਼ੀ ਤੁਸੀਂ?
ਜਿਵੇਂ ਇੱਥੇ ਕੋਈ ਘਰ ਢਾਉਣਾ ਵੀ ਹੁੰਦਾ ਨਾ, ਤਾਂ ਉਹਦੀ ਫਿਰ ਉਹ ਜਿਵੇਂ ਮਤਲਬ ਕਿਸੇ ਨੇ ਘਰ ਲੈਣਾ, ਕੋਈ ਘਰ ਡਿੱਗਣ ਵਾਲਾ ਜਾਂ ਟੁੱਟਣ ਵਾਲਾ, ਤਾਂ ਉਹ ਜਿਹੀ ਦੁਬਾਰਾ ਰੀਕਨਸਟਰਕਟ ਕਰਨਾ, ਕਰਨਾ ਪੈਂਦਾ।
ਰੀਕਨਸਟਰਕਟ ਉਹੀ ਕਰਦੇ ਆ।
ਇਹ ਨਹੀਂ ਹੈਗਾ ਵੀ ਤੁਸੀਂ
ਆਪਣੀ ਮਰਜ਼ੀ ਦਾ ਬਣਾ ਲਓਗੇ। ਜਿੱਥੇ ਉਹਦੇ ਵਿੰਡੋ ਆ, ਉੱਥੇ ਤੁਹਾਨੂੰ ਵਿੰਡੋ ਰੱਖਣੀ ਪਊ, ਜਿੱਥੇ ਉਹੀ ਨਕਸ਼ਾ ਰੱਖਣਾ ਪਊ, ਉਵੇਂ ਹੀ ਕਰਨਾ ਪਊ। ਤੇ ਅੰਕਲ ਜੀ ਕਹਿੰਦੇ ਆਹ ਕਾਰ ਲੈ ਕੇ ਚੱਲਦੇ ਆਪਾਂ ਘਰੇ। ਮੈਨੂੰ ਵੀ ਲੱਗਦਾ ਜੀ ਪੁਰਾਣੀ ਮਿੰਨੀ ਕੂਪਰ ਹੈ ਇਹ ਪੁਰਾਣੇ ਵਾਲੀ, ਹੈਂ, ਲੈ ਕੇ ਜਾਣੀ ਚਾਹੀਦੀ ਆ। ਚਲੋ ਜੀ, ਹੁਣ ਪਿੰਡ ਦੀਆਂ ਗਲੀਆਂ 'ਚ ਹੋਰ ਦੇਖਦੇ ਆਂ ਗੇੜੇ ਦੇ ਕੇ। ਅਸੀਂ ਨਾ ਵੱਖ-ਵੱਖ ਦੇਸ਼ ਘੁੰਮਦੇ ਹੋਏ ਤੇ ਪਿੰਡ ਤਕਰੀਬਨ ਸਾਰੇ ਕਿਤੇ ਦੇਖ ਲੈਂਦੇ ਆ, ਲਗਭਗ ਹਰ ਕਿਸੇ ਕੰਟਰੀ ਦੇ ਵਿੱਚ। ਪਰ ਜਿਹੜੇ ਆਪਾਂ ਏਸ਼ੀਅਨ ਦੇਸ਼ ਆ ਨਾ, ਜਿਵੇਂ ਬੰਗਲਾਦੇਸ਼, ਸ਼੍ਰੀਲੰਕਾ, ਨੇਪਾਲ, ਭੂਟਾਨ ਤੇ ਇੰਡੀਆ ਆਪਣਾ, ਪਾਕਿਸਤਾਨ, ਜਿਹੜਾ ਨਜ਼ਾਰਾ ਆਪਣੇ ਪਿੰਡ ਦੇਖ ਕੇ ਆਉਂਦਾ ਏਸ਼ੀਅਨ ਕਮਿਊਨਿਟੀ ਦੇ, ਆਪਣੇ ਕਿਉਂਕਿ ਡਿਵੈਲਪ ਨਹੀਂ ਹੋਏ, ਆਪਣੇ ਲੋਕ ਹੋਰ ਹਿਸਾਬ ਦੇ ਆ। ਯੂਰਪ ਦੇ ਅਸੀਂ ਜਿੰਨੇ ਪਿੰਡ ਦੇਖੇ ਆ, ਸਾਰੇ ਵੈਲ ਡਿਵੈਲਪ ਜਿਹੇ ਆ। ਤੇ ਜਿਵੇਂ ਨੀਦਰਲੈਂਡ 'ਚ ਦੇਖੇ ਸੀ, ਸਵਿਟਜ਼ਰਲੈਂਡ ਦੇ ਦੇਖੇ ਆ, ਇੱਥੇ ਦੇ ਦੇਖ ਰਹੇ ਆ, ਹਨਾ, ਲਗਭਗ ਸਾਰੇ ਮਤਲਬ ਉਵੇਂ ਜੇ ਤੁਹਾਨੂੰ ਇੱਕੋ ਜਿਹੀ ਵਾਈਬ ਆਉਂਦੀ ਹੈ, ਕਿਉਂਕਿ ਇੱਥੇ ਰਹਿੰਦਾ ਤਾਂ ਇੰਨੇ ਲੋਕ ਰਹਿੰਦੇ ਆ, ਪਰ ਉਸ ਤੌਰ ਤਰੀਕੇ ਨਾਲ ਨਹੀਂ ਜਿਵੇਂ ਅੱਜ ਕੱਲ੍ਹ ਆਪਣੇ ਪਿੰਡਾਂ 'ਚ ਕੋਈ ਕੱਖ ਵੱਢਣ ਜਾਂਦਾ, ਕੋਈ ਬੇਬੇ ਪਾਥੀਆਂ ਪੱਥਣ ਜਾ ਰਹੀ ਹੈ, ਕੋਈ ਗੇਟ ਤਖਤ ਪੋਸ਼ ਤੇ ਬੈਠੇ ਤਾਸ਼ ਕੁੱਟੀ ਜਾਂਦੇ ਆ, ਹਨਾ। ਤੇ ਜੋ ਚੀਜ਼ ਆਪਣੇ ਮੌਜਾਂ ਹੈਗੀਆਂ, ਮਤਲਬ ਉਹ ਤੁਹਾਨੂੰ ਇੱਥੇ ਉਹ ਵਾਈਬ ਨਹੀਂ ਮਿਲੂਗੀ। ਇਹ ਆਪਣੇ ਸਰਦਾਰ ਸਾਹਿਬ, ਇਹ ਵੀ ਮਿਲ ਜਾਂਦੇ ਆ। ਹੈਲੋ, ਹੈਲੋ ਜੀ, ਸਤਿ ਸ੍ਰੀ ਅਕਾਲ, ਕਿੱਦਾਂ?
ਅਸੀਂ ਵੀ ਇੱਥੇ ਸੈਰ ਕਰਨ ਆਏ ਆ।
ਤੁਸੀਂ ਵੀ ਸੈਰ ਕਰਨ ਆਏ ਹੋ?
ਥਾਈਲੈਂਡ ਤੋਂ ਆਏ ਆ ਜੀ।
ਕਿੱਥੋਂ ਆਏ ਹੋ?
ਥਾਈਲੈਂਡ, ਪਤਾਇਆ।
ਅੱਛਾ, ਪਤਾਇਆ, ਥਾਈਲੈਂਡ ਤੋਂ। ਅੱਛਾ, ਚਲੋ ਵਧੀਆ ਜੀ, ਚੰਗਾ ਲੱਗ ਰਿਹਾ ਜੀ। ਸ਼ੁਕਰੀਆ ਜੀ, ਸ਼ੁਕਰੀਆ।
ਮੌਸਮ ਬਹੁਤ ਠੀਕ ਹੈ।
ਹਾਂਜੀ, ਉਹ ਥਾਈਲੈਂਡ ਤੋਂ ਆਏ ਆ, ਅਸੀਂ ਇੰਡੀਆ ਤੋਂ ਆਏ ਆ, ਤਕਰੀਬਨ ਹੈ ਏਸ਼ੀਆ ਵਾਲੇ ਆ ਉਹੀ ਇਕੱਠੇ। ਜਿਵੇਂ ਮੈਂ ਗੱਲ ਕਰ ਰਿਹਾ, ਉਹਨਾਂ ਨੂੰ ਵੀ ਸ਼ਾਇਦ ਮੇਰੇ ਵਾਂਗੂ ਲੱਗਦਾ ਹੋਵੇ। ਥਾਈਲੈਂਡ ਦੇ ਪਿੰਡ ਵੀ ਹਜੇ ਉਵੇਂ ਹੀ ਆ, ਉਹ ਵੀ ਸਾਊਥ ਈਸਟ ਏਸ਼ੀਆ 'ਚ ਹੀ ਆਉਂਦਾ। ਜ਼ਿਆਦਾਤਰ ਪਿੱਛੇ ਘਰ ਨੇ, ਘਰਾਂ ਦੇ ਵੀ ਜਿਵੇਂ ਤੁਹਾਨੂੰ ਘਰ ਦੀਆਂ ਇਮਾਰਤਾਂ ਦਿਖ ਰਹੀਆਂ, ਸਾਰੇ ਰੈਸਟੋਰੈਂਟਸ ਬਣੇ ਹੋਏ ਆ ਤੇ ਬਾਕੀ ਉਹਨਾਂ ਦੇ ਬਾਹਰ।
ਕਮਰਸ਼ੀਅਲ ਹੋ ਗਏ ਨਾ ਪਿੰਡ।
ਹਾਂਜੀ।
ਕਮਰਸ਼ੀਅਲ ਨੇ ਇਹ ਪਿੰਡ।
ਹਾਂਜੀ, ਕਮਰਸ਼ੀਅਲਾਈਜ਼ ਕੀਤਾ ਹੋਇਆ ਪੂਰਾ। ਤੇ ਉਹਨਾਂ ਦੇ ਬਾਹਰ ਸਾਰੇ ਰੈਸਟੋਰੈਂਟ ਦੇ ਮਤਲਬ ਡਾਈਨਿੰਗ ਲਈ ਲਾਇਆ ਹੋਇਆ ਹੈਗਾ, ਲੋਕ ਬਹਿ ਕੇ ਖਾਣੇ ਖੂਣੇ ਖਾ ਰਹੇ ਆਪਣੇ। ਇਸ ਤਰੀਕੇ ਦਾ ਸਾਰਾ ਦੇਖੋ।
ایہہ پنڈ زیادہ تر پکنک سپاٹ ہے تے ਲੋਕ ਇੱਥੇ ਪਿਕਨਿਕ ਮਨਾਉਣ ਦੇ ਲਈ ਆਉਂਦੇ ਆ। ਤੇ ਬਾਕੀ ਇੱਥੇ ਜਿਹੜਾ ਇਹ ਏਰੀਆ ਨਾ, ਇਹ ਬਰਮਿੰਘਮ ਤੇ ਲੰਡਨ ਦੇ ਵਿਚਾਲੇ ਦਾ ਏਰੀਆ ਹੈ ਤੇ ਇਹਦੇ ਵਿਚਾਲੇ ਪਿੰਡ ਹੀ ਪਿੰਡ ਆ ਤੇ ਸਾਰੇ ਛੋਟੇ ਛੋਟੇ ਆ। ਤੇ ਕੋਸ਼ਿਸ਼ ਕਰਾਂਗੇ ਅਸੀਂ ਅੱਜ ਇੱਕ ਦੋ ਪਿੰਡਾਂ ਦੇ ਵਿੱਚ ਦੀ ਹੋਰ ਜਾਣਾ ਹੈਗਾ ਤੁਰਦੇ ਫਿਰਦੇ, ਤੇ ਉੱਥੇ ਵੀ ਤੁਹਾਨੂੰ ਮਤਲਬ ਗੇੜਾ ਕਢਾ ਦਾਂਗੇ। ਮੋਸਟਲੀ ਜੇ ਤੁਸੀਂ ਮਤਲਬ ਇੰਗਲੈਂਡ ਦੇ ਪਿੰਡ ਦੇਖਣੇ ਆ ਤਾਂ ਤੁਹਾਨੂੰ ਸਭ ਤੋਂ ਵੱਧ ਇਸ ਏਰੀਏ 'ਚ ਮਿਲਣਗੇ। ਸੋ ਥੋੜ੍ਹਾ ਬਹੁਤ ਦੇਖ ਕੇ ਨਾ ਅਸੀਂ ਹੁਣ ਨੈਕਸਟ ਪਿੰਡ ਵੱਲ ਨਿਕਲਦੇ ਆਂ, ਕਿਉਂਕਿ ਆਲਮੋਸਟ ਇਹ ਸਾਰਾ ਉਹੀ ਕੁਝ, ਇੱਕੋ ਜਿਹੀ ਸ਼ਾਪਸ ਵਗੈਰਾ ਸਾਰਾ। ਅਸੀਂ ਕੋਈ ਟ੍ਰੈਡੀਸ਼ਨਲ ਟੱਚ ਵਾਲਾ ਪਿੰਡ ਲੱਭਦੇ ਆਂ ਜਿੱਥੇ ਸਾਨੂੰ ਨਾਰਮਲ ਦੇਖਣ ਨੂੰ ਮਿਲੇ। ਇਹ ਆਹ ਪਿੰਡ ਦਾ ਨਾਮ ਹੈ ਤੇ ਬੁਰਟਨ ਔਨ the water, ਤੇ ਆਹ ਇਹਦਾ ਪਿੰਡ ਦਾ ਨਕਸ਼ਾ ਵੀ ਹੈ।
ਆਹ ਤਾਂ ਆਪਾਂ ਜਾ ਆਏ ਰਿਪਨ, ਮਾਡਲ ਵਿਲੇਜ।
ਮਾਡਲ ਵਿਲੇਜ ਆਏ, ਹੋਰ ਕੀ ਆ ਵੀ ਦੇਖਣ ਵਾਲੀਆਂ ਯਾਰ ਇੱਥੇ। ਗ੍ਰੇ ਸਟੋਨਸ ਪਤਾ ਨਹੀਂ ਕੀ ਹੈ।
ਇਹ 9 ਨੰਬਰ।
ਦੇਖਿਓ, 6000 years history, free of visit ਹੈ, ਨਾਲੇ ਫ੍ਰੀ ਹੈ।
ਇੱਥੇ ਆ। ਆਪਾਂ ਇੱਥੇ ਆ ਹੁਣ।
ਓਕੇ, ਦੇਖ ਆਉਂਦੇ ਹਾਂ ਫਿਰ ਇਹ ਵੀ ਆਪਾਂ ਜਾ ਕੇ, ਹਨਾ? ਫੋਟੋ ਲੈ ਲਓ ਤੁਸੀਂ, ਲਓ ਫੋਟੋ। ਇਹ ਜਿਹੜਾ ਪਿੰਡ ਹੈ ਨਾ, ਥੋੜ੍ਹਾ ਥੋੜ੍ਹਾ ਮਤਲਬ ਨੀਦਰਲੈਂਡ ਦੇ ਪਿੰਡਾਂ ਦੀ ਵੀ ਯਾਦ ਦਿਵਾਉਂਦਾ ਹੈਗਾ। ਜਿਵੇਂ ਉਵੇਂ ਹੀ ਉਵੇਂ ਦਰਿਆ, ਉਹ 'ਚ ਨਦੀ ਜਾਂਦੀ ਸੀ। ਇਹ ਆਲਮੋਸਟ ਸਾਰੇ ਸ਼ਹਿਰਾਂ, ਸਾਰੇ ਕਿਤੇ ਹੀ ਜਾਂਦੀ ਹੁੰਦੀ ਹੈ। ਤਾਂ ਘਰਾਂ ਤੇ ਐਂਟੀਨੇ ਕਾਫੀਆਂ ਦੇ ਸਾਨੂੰ ਦੇਖਣ ਨੂੰ ਮਿਲੇ ਆ ਉੱਥੇ। ਇਹ ਵੀ ਪੁਰਾਣੇ ਟਾਈਮ 'ਚ ਇਹਨਾਂ ਦੇ ਉਹੀ ਟੈਕਸਲਾ ਦੇ ਟੈਲੀਵਿਜ਼ਨ ਉਵੇਂ ਹੀ ਦੇਖਦੇ ਹੋਣਗੇ, ਟੀਵੀ ਇਹ ਵੀ। ਇਸ ਪਿੰਡ 'ਚ ਆਉਣ ਦਾ ਸਾਡਾ ਇੱਕ ਕਾਰਨ ਇਹ ਵੀ ਸੀ ਕਿ ਇਸ ਪਿੰਡ ਨੂੰ ਇੰਟਰਨੈਟ ਤੇ ਮਤਲਬ ਤੁਸੀਂ ਮੋਸਟ ਬਿਊਟੀਫੁਲ ਤੇ ਮੋਸਟ ਫੇਮਸ ਇਹ ਪਿੰਡ ਨੂੰ ਜਿਹੜਾ ਤੁਸੀਂ ਮੰਨਿਆ ਗਿਆ ਹੈਗਾ, ਜਿੰਨਾ ਕੁ ਅਸੀਂ ਪੜ੍ਹਿਆ ਸੀ, ਤਾਂ ਹੀ ਕਰਕੇ ਸੀਗਾ ਵੀ ਨੇੜੇ ਆ ਜਦੋਂ ਇਹ ਪਿੰਡ ਦੇਖ ਕੇ ਆਈਏ। ਤੇ ਵੈਸੇ ਰਾਹ ਜਾਂਦੇ ਸਾਡਾ ਅੱਜ ਤਿੰਨ ਚਾਰ ਪਿੰਡ ਦੇਖਣ ਦਾ ਪਲਾਨ ਹੈ ਵੀ ਤਿੰਨ ਚਾਰ ਪਿੰਡਾਂ ਦੇ ਵਿੱਚੋਂ ਦੀ ਅਸੀਂ ਲੰਘਣਾ, ਰਾਹ ਜਾਂਦੇ ਜਾਂਦੇ ਰੁਕਦੇ ਜਾਵਾਂਗੇ ਤੇ ਸਾਰਾ ਦੇਖਦੇ ਜਾਵਾਂਗੇ। ਜਿੰਨੀਆਂ ਵੀ ਗਲੀਆਂ 'ਚ ਅਸੀਂ ਇੱਥੇ ਗੇੜੇ ਦਿੱਤੇ ਆ ਨਾ, ਤੇ ਸਾਨੂੰ ਨਹੀਂ ਲੱਗਦਾ ਵੀ ਕੋਈ ਇੱਥੇ ਘਰਾਂ 'ਚ ਰਹਿੰਦਾ ਵੀ ਹੋਊਗਾ, ਕਿਉਂਕਿ ਜਿਹੜੇ ਵੀ ਘਰ ਦੇ ਬਾਹਰ ਦੇਖਦੇ ਆ, ਚੇਅਰਜ਼ ਡਾਹੀਆਂ ਹੋਈਆਂ ਤੇ ਆਹ ਸਾਰਾ ਰੈਸਟੋਰੈਂਟ ਦੇ ਏਰੀਆ ਬਣਾਏ ਹੋਏ ਆ। ਮੱਝਾਂ ਮੁੱਝਾਂ ਜਿਹੜੀਆਂ ਇਹ ਲੋਕ ਰੱਖਦੇ ਆ, ਮੱਝਾਂ ਰੱਖਦੇ ਆ, ਗਾਵਾਂ ਰੱਖਦੇ ਆ, ਉਹ ਪਿੰਡਾਂ ਤੋਂ ਬਾਹਰ-ਬਾਹਰ ਰੱਖਦੇ ਆ। ਇਹ ਮਤਲਬ ਫਾਰਮ ਬਣੇ ਹੁੰਦੇ ਆ ਇਹਨਾਂ ਦੇ ਵੱਡੇ ਵੱਡੇ। ਤੇ ਇਹੋ ਜਿਹੀਆਂ ਆਹ ਗਲੀਆਂ ਹੈਗੀਆਂ। ਆਹ ਵੀ ਹੁਣ ਜਿਵੇਂ ਆਹ ਪਿੰਡ ਦੀ ਗਲੀ ਆ। ਹਾਂਜੀ।
ਪਰ ਇੱਕ ਪਾਸੇ ਜਾ ਗਿਆ ਨਾ।
ਹਾਂਜੀ, ਇਹ ਪਿੰਡ ਦੀ ਗਲੀ ਆ, ਇਸ ਤਰ੍ਹਾਂ ਕਰਕੇ ਆ ਸਾਰਾ। ਤੇ ਆਹ ਪਿੰਡ ਦੀ ਇੱਧਰ ਨੂੰ ਗਲੀ ਆ ਗਈ ਇੱਕ।
ਇੱਧਰ ਨੂੰ ਚੱਲੀਏ ਖੁਸ਼ੀ? ਇੱਥੇ ਖੁਸ਼ੀ ਕੁਛ ਘਰ ਆਏ ਆ ਹਨਾ, ਇੱਥੇ ਲੋਕ ਰਹਿੰਦੇ ਆ ਮੈਨੂੰ ਲੱਗਦਾ, ਕਾਰਜ਼ ਵਗੈਰਾ ਖੜੀਆਂ। ਅੱਗੇ ਆ ਘਰ ਇੱਕ ਸੇਲ ਤੇ ਵੀ ਲੱਗਿਆ ਹੋਇਆ। ਕੀ ਇਰਾਦਾ ਖੁਸ਼ੀ, ਪੁੱਛ ਹੀ ਨਾ ਲਈਏ? ਮੈਨੂੰ ਲੱਗਦਾ 5-7 ਲੱਖ ਪਾਉਂਡ ਦਾ ਹੋਊਗਾ ਇਹੀ। 5-7 ਲੱਖ ਪਾਉਂਡ ਦੇਖ ਲਓ ਇੰਡੀਆ ਦੇ ਹਿਸਾਬ ਨਾਲ। ਲੱਖ ਨੂੰ ਕਰੋੜ ਚ ਕਰ ਲਓ ਬਸ, 1 ਲੱਖ ਦਾ 1 ਕਰੋੜ ਬਣਦਾ, ਸਿੱਧਾ ਹਿਸਾਬ। ਹਾਂ, ਛੋਟਾ ਜਿਹਾ ਘਰ ਹੈ ਤੇ 4-5 ਕਰੋੜ ਕਿੰਨਾ ਹੋ ਗਿਆ? ਇੰਡੀਆ 'ਚ ਤਾਂ ਚੰਡੀਗੜ੍ਹ ਆ ਜੇ, ਪਰ ਇਹ ਵੀ ਚੰਡੀਗੜ੍ਹ ਹੀ ਹੈ ਇਹਨਾਂ ਦਾ, ਇਹ ਕਿਹੜਾ ਚੰਡੀਗੜ੍ਹੋਂ ਘੱਟ ਆ।
ਪਰ ਚੰਡੀਗੜ੍ਹ ਪਿੰਡਾਂ ਦੀ ਰੀਸ ਨਹੀਂ ਨਾ ਕਰ ਸਕਦਾ।
ਪਿੰਡ ਪਿੰਡ ਹੀ ਆ, ਸਹੀ ਹੈ।
ਹਾਂ, ਜਦੋਂ ਤੁਸੀਂ ਵੀ ਕਹਿ ਦਿੰਦੇ ਹੋ, ਮੈਂ ਫਿਰ ਸੱਥ 'ਚ ਗੇੜਾ ਮਾਰ ਕੇ ਆਉਣਾ, ਉੱਥੇ ਕਿੱਥੇ ਜਾਇਆ ਕਰੋ ਗੇੜਾ ਮਾਰ।
ਸਾਰੇ ਕਿਤੇ ਹੈ ਸ਼ਾਪਸ ਹੈ ਹਨਾ, ਕੁਛ ਨਾ ਕੁਛ। ਕਿਤੇ ਐਂਟੀਕ ਸ਼ਾਪਸ ਬਣਾ ਰੱਖੀਆਂ, ਕਿਤੇ ਕੀ ਬਣਾ ਰੱਖਿਆ। ਇੱਧਰ ਹੀ ਚੱਲਦੇ ਆ ਖੁਸ਼ੀ, ਇੱਧਰ ਚੱਲਦੇ ਆ।
ਕੈਂਡਲ ਵਾਲੀ।
ਇਹ ਪਿੰਡ ਦਾ ਸੈਂਟਰ ਹੈ ਜੀ, ਜਿੱਥੇ ਹੁਣ ਅਸੀਂ ਤੁਰੇ ਜਾ ਰਹੇ ਹਾਂ। ਤੇ ਸੈਂਟਰ 'ਚ ਸਾਰੀਆਂ ਵੱਡੀ ਸਾਰੀ ਇੱਕ ਮਾਰਕੀਟ ਬਣੀ ਹੋਈ ਹੈ। ਗੱਡੀਆਂ ਜ਼ਰੂਰ ਪੁਰਾਣੀਆਂ ਤੋਂ ਪੁਰਾਣੀਆਂ ਦੇਖਣ ਨੂੰ ਮਿਲ ਰਹੀਆਂ। ਆਹ ਦੇਖੋ ਕਿੰਨੀ ਪੁਰਾਣੀ ਹੈ। ਇਹਨਾਂ ਨੂੰ ਪਾਸਿੰਗ ਪਤਾ ਨਹੀਂ ਕਿਵੇਂ ਕਰ ਦਿੰਦੇ। ਆਪਣੇ ਤਾਂ ਜਿਵੇਂ ਕਹਿੰਦੇ 15 ਸਾਲ ਹੀ ਚੱਲੂ, ਉਦੋਂ ਵੱਧ ਸਾਲ ਚੱਲਦੀ ਨਹੀਂ, ਪਾਸ ਨਹੀਂ ਕਰਦੇ। ਤੇ ਇੱਥੇ 1960 دیاں ਗੱਡੀਆਂ ਆਮ ਹੀ ਤੁਰੀਆਂ ਫਿਰਦੀਆਂ। 60 ਤੋਂ ਲਾ ਲਓ ਤੁਸੀਂ, 80 ਸਾਲ ਪੁਰਾਣੀ ਹੋ ਗਈ, 85, ਕੋਈ ਨਹੀਂ ਪੁੱਛਦਾ। ਸਹੀ ਚੱਲਣੀ ਚਾਹੀਦੀ ਹੈ ਸੜਕ ਤੇ। ਚੀਜ਼ਾਂ ਸੋਹਣੀਆਂ ਬਹੁਤ ਆ ਨਾ ਖੁਸ਼ੀ। ਇਹ ਹਾਂ, ਸਹੀ ਹੈ, ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਤਿਆਰ ਕਰੀਆਂ। ਲੋਹੇ ਦੀਆਂ ਭੇਡਾਂ।
ਲੋਹੇ ਦੀ ਡੱਕ।
ਜਿਹੜੀ ਵੀ ਗਲੀ ਜਾਓ ਨਾ, ਮੇਨ ਤੁਹਾਨੂੰ ਮੋੜ ਕੇ ਸੈਂਟਰ 'ਚ ਹੀ ਲੈ ਆਉਂਦੀ ਹੈ ਘੁੰਮ ਘੁਮਾ ਕੇ। ਅਸੀਂ ਇੱਕ ਦੋ ਗਲੀਆਂ ਸਾਈਡ ਤੋਂ ਗਏ ਆ ਪਿੰਡ ਨੂੰ ਤੇ ਘੁੰਮ ਫਿਰ ਕੇ ਇਸ ਏਰੀਏ 'ਚ ਫੇਰ ਆ ਜਾਂਦੀ ਹੈ। ਐਂ ਲੱਗਦਾ ਜਿਵੇਂ ਇਹ ਸੱਥ ਹੋਵੇ ਪਿੰਡ ਦੀ, ਮਤਲਬ ਸੱਥ ਵੱਲ ਨੂੰ ਆ ਜਾਂਦੀ ਹੈ। ਖੁਸ਼ੀ, ਆਹ ਦਰਖਤ ਦਾ ਰੰਗ ਕਿੰਨਾ ਸੋਹਣਾ ਹੈ ਨਾ? ਇਹੋ ਜਿਹੇ ਦਰਖਤ ਘਰੇ ਲਾਵਾਂਗੇ ਆਪਾਂ।
ਹੁਣ ਤਾਂ ਆਪਾਂ ਹੀ ਦੇਖਦੇ ਰਹਿੰਦੇ ਵੀ ਕਿਹੜੀ।
ਹੁਣ ਆਪਾਂ ਸਭ ਤੋਂ ਵੱਧ ਚੀਜ਼ਾਂ ਆਹੀ ਨੋਟਿਸ ਕਰਦੇ ਆਂ ਵੀ ਕੀ ਚੀਜ਼ ਕਿੱਥੇ ਲਾਉਣੀ ਹੈ।
ਪਰ ਆਪਣੇ ਹੋ ਜਾਣਗੇ ਆਪਾਂ ਨੂੰ?
ਹਾਂਜੀ, ਠੰਡ ਨਹੀਂ, ਠੰਡ ਕਰਕੇ ਮੌਸਮ ਨਹੀਂ, ਵੈਸੇ ਵੀ ਹੋ ਜਾਣਗੇ। ਜਿਹੜੇ ਬਾਹਰਲੇ ਕੰਟਰੀਜ਼ ਹੁੰਦੇ ਨਾ, ਇਹਨਾਂ ਦੀ ਇੱਕ ਗੱਲੋਂ ਕੌਂਸਲਜ਼ ਹੁੰਦੀਆਂ ਜਿਹੜੀਆਂ, ਮਤਲਬ ਕਾਉਂਟੀ ਕੌਂਸਲ ਜਾਂ MC, ਜਿਵੇਂ ਆਪਣੇ ਮਿਊਨਿਸਪਲ ਕਮੇਟੀ ਕਹਿ ਸਕਦੇ ਹੋ, ਉਹ ਬਹੁਤ ਵਧੀਆ ਹੁੰਦੀ ਹੈ। ਕਿਉਂਕਿ ਨਾ ਆਹ ਦੇਖੋ, ਮਤਲਬ ਕਿੰਨਾ ਸ਼ਿੰਗਾਰ ਕੇ ਰੱਖਦੇ ਆ ਹਰੇਕ ਚੀਜ਼ ਨੂੰ, ਸਾਜ ਸਵਾਰ ਕੇ। ਆਹ ਪੁਰਾਣੀ ਜਿਵੇਂ ਆਪਣੇ ਕਿੱਕਰਾਂ ਖੜੀਆਂ ਹੁੰਦੀਆਂ, ਨਿੰਮ ਖੜੇ ਹੁੰਦੇ ਆ ਪੁਰਾਣੇ, ਇਹਨਾਂ ਦਾ ਆਹ ਖੜਾ ਪੁਰਾਣਾ। ਪਹਾੜਾਂ 'ਚ ਹੁੰਦੇ ਹੁੰਦੇ ਆ ਦਰਖਤ, ਕਿਉਂਕਿ ਇੱਥੇ ਮੌਸਮ ਠੰਡਾ ਰਹਿੰਦਾ, ਦਰਖਤਾਂ ਦੇ, ਰੁੱਖਾਂ ਦੀ ਕੁਆਲਿਟੀ ਵੀ ਹੋਰ ਆ। ਤੇ ਜ਼ਿਆਦਾਤਰ ਲੋਕੀ ਇੱਥੇ ਟਾਈਮ ਸਪੈਂਡ ਕਰਨ ਆਉਂਦੇ ਆ। ਟੂਰਿਸਟ ਤਾਂ ਅਸੀਂ ਦੇਖਿਆ ਘੁੰਮਣ ਆਉਂਦੇ ਆ, ਤੇ ਗੋਰੇ ਵੀ ਪਿਕਨਿਕ ਪੁਕਨਿਕ ਮਨਾਉਣ, ਇਹੋ ਜਿਹਾ ਕੁਝ ਕਰਨ ਹਨਾ, ਆਪਦਾ ਟਾਈਮ ਸਪੈਂਡ ਕਰਨ ਆ ਜਾਂਦੇ ਆ ਇੱਥੇ।
ਤੇ ਹੁਣ ਅਸੀਂ ਨਿਕਲਣ ਲੱਗੇ ਆਂ ਪਿੰਡ ਚੋਂ ਜੀ ਵਾਪਸ। ਕਾਫੀ ਸਾਰਾ ਘੁੰਮ ਲਿਆ, ਤੁਰ ਫਿਰ ਕੇ ਵਧੀਆ ਦੇਖ ਲਿਆ। ਠੀਕ ਸੀ, ਵਧੀਆ ਸੀਗਾ, ਜਿਹੜੇ ਹਿਸਾਬ ਨਾਲ ਮਸ਼ਹੂਰ ਹੈ, ਪਾਪੂਲਰ ਹੈ, ਇੰਨਾ ਕੁ ਦੇਖਣ ਯੋਗ ਹੈਗਾ। ਹੁਣ ਅਸੀਂ ਚੱਲੇ ਆਂ ਜੀ ਬਿੱਬੁਰੀ, ਬੱਬੁਰੀ ਕਰਕੇ ਕੋਈ ਪਿੰਡ ਹੈ ਤੇ ਉਹ ਇੱਥੋਂ ਹੈਗਾ 10 ਮਾਈਲ, 20 ਕੁ ਮਿੰਟ ਦਾ ਉਹਦਾ ਰਸਤਾ ਹੈ। ਤੇ ਉਹ ਪਿੰਡ ਜਾਂਦੇ ਜਾਂਦੇ ਉੱਥੇ ਰੁਕਦੇ ਆਂ, ਕਿਹੋ ਜਿਹਾ ਉਹ ਦਿਖਾਉਣੇ ਆਂ।
Bear left onto Station Road.
Good. ਲਓ ਜੀ, ਅਸੀਂ ਪਹੁੰਚ ਗਏ ਆਂ ਦੂਜੇ ਪਿੰਡ ਦੇ ਵਿੱਚ। ਪਿੰਡ ਦੇ ਬਾਹਰ-ਬਾਹਰ ਕਾਰ ਪਾਰਕਿੰਗ ਹੈ। ਪਿੰਡ ਦਾ ਨਾਮ ਤੁਹਾਨੂੰ ਦੱਸ ਹੀ ਦਿੱਤਾ ਸੀ, ਢਿੰਬਰੀ। ਮੈਂ ਕਿਹਾ ਪੰਜਾਬੀਆਂ ਦੀ ਢਿੰਬਰੀ ਛੇਤੀ ਯਾਦ ਰਹਿੰਦੀ ਆ। ਅੱਛਾ, ਉਹ ਲਿਖਿਆ ਹੋਇਆ, ਹਾਂਜੀ, ਅੱਗੇ ਦਿਖਾ ਦਿੰਦੇ ਆ, ਬਿਬਰੀ। ਤੇ ਹੁਣ ਇਹ ਪਿੰਡ ਨੂੰ ਥੋੜ੍ਹਾ ਜਿਹਾ ਤੁਰ ਕੇ ਜਾਣਾ ਪੈਣਾ ਸਾਨੂੰ ਥੱਲੇ, ਤੇ ਦੇਖਦੇ ਆ ਥੱਲੇ। ਆਹ ਹੈ ਜੀ ਪਿੰਡ ਦਾ ਨਾਮ, ਤੁਹਾਡੇ ਸਾਹਮਣੇ ਇੱਧਰਲੇ ਪਾਸੇ ਆਉਂਦਾ ਹੋਣਾ। ਇਹ ਵੀ ਮੈਨੂੰ ਲੱਗਦਾ ਟੂਰਿਜ਼ਮ ਵਿਲੇਜ ਹੀ ਹੈ ਇੱਕ। ਤੇ ਲੋਕ ਜਿਹੜੇ ਹਿਸਾਬ ਨਾਲ ਇੱਥੇ ਆਏ ਹੋਏ ਆ ਤੇ ਚੀਜ਼ਾਂ ਬਣਾਈਆਂ, ਟਿਕਟ ਟੁਕਟ ਇਹਦੀ ਵੀ ਰੱਖੀ ਹੋਈ ਹੈ ਇਹਨਾਂ ਨੇ। ਇੱਥੋਂ ਦੀ ਵੀ ਮੈਨੂੰ ਲੱਗਦਾ ਹੈ ਦਰਿਆ ਲੰਘਦਾ ਕੋਈ, ਵਿਚਾਲ ਦੀ ਆਵਾਜ਼ ਆ ਰਹੀ ਹੈ। ਇਹਨਾਂ ਦੇ ਪਿੰਡਾਂ ਦੀ ਜਿਹੜੀ ਗਰੀਨਰੀ ਹੈ ਨਾ, ਤੇ ਇਹਦਾ ਕੁਝ ਸਿੱਖਣਾ ਚਾਹੀਦਾ ਯਾਰ। ਤੇ ਦੇਖੋ ਕਿੰਨੀ, ਹੈ ਜੀ ਨਾ, ਮੈਂ ਤਾਂ ਚਲੋ ਪਾ ਹੀ ਦੇਣਾ, ਮੈਂ ਤਾਂ ਦਿਖਾ ਹੀ ਰਿਹਾ ਵੀ ਕਿੰਨੀ ਗਰੀਨਰੀ ਹੈ। ਹਜੇ ਅਸੀਂ ਉਹ ਘਰਾਂ 'ਚ ਜਾਣਾ, ਉਹ ਘਰ ਦੇਖੋ ਤੁਸੀਂ ਸਾਹਮਣੇ ਵਾਲੇ ਪਾਸੇ ਜਿਹੜੇ ਘਰ ਆ ਉੱਥੇ, ਤੇ ਵੀ ਕਿੱਡੇ ਸੋਹਣੇ ਆ। ਕਮਾਲ ਹੋ ਗਈ ਯਾਰ, ਕਿੰਨਾ ਸੋਹਣਾ ਆਲਾ ਦੁਆਲਾ ਬਣਾ ਕੇ ਰੱਖਿਆ ਪਿੰਡਾਂ ਦਾ ਇਹਨਾਂ ਨੇ। ਆਹ ਪਿੰਡ ਦੇ ਲੋਕਾਂ ਨੇ ਨਾ ਬੈਠਣ ਨੂੰ ਪਾਰਕ ਵਗੈਰਾ ਬਣਾਇਆ ਹੋਇਆ, ਜਿਵੇਂ ਆਪਣੇ ਪਾਰਕ ਹੁੰਦੇ ਆ। ਤੇ ਇਹ ਦੇਖੋ ਕਿੰਨਾ ਜੀ ਲੱਗਦਾ ਹੋਊ ਇੱਥੇ ਬੰਦੇ ਦਾ। ਤੇ ਕੋਲ ਆ ਨੈਚੁਰਲ ਫਰੈਸ਼ ਵਾਟਰ ਵਗ ਰਿਹਾ ਹੈਗਾ। ਤੇ ਇੱਥੇ ਲੋਕ ਬਹਿੰਦੇ ਆ, ਨਿਊਜ਼ਪੇਪਰ ਵਗੈਰਾ ਪੜ੍ਹਦੇ ਹੋਣਗੇ। ਤੇ ਆਹ ਸਾਹਮਣੇ ਦੇਖੋ ਘਰ ਜਿਹਦੀ ਮੈਂ ਗੱਲ ਕਰਦਾ ਸੀ, ਬਾਹਰਲੇ ਪਾਸੇ ਆਏ ਆ, ਹੁਣ ਤੁਹਾਨੂੰ ਦਿਖਾਈਏ। ਤੇ ਆਪਣੇ ਤਾਂ ਦੇਖ ਲਓ, ਕੋਈ ਉਹ ਨਹੀਂ ਛੱਡਿਆ, ਘਰਾਂ 'ਚ ਦਰਖਤ ਨਹੀਂ ਛੱਡੇ ਤੇ ਨਿੰਮ ਟਾਹਲੀਆਂ ਸਭ ਪੱਟ ਤੇ ਰੁੱਖ ਆਪਣੇ। ਤੇ ਇਹਨਾਂ ਦੇ ਘਰ ਦੇਖੋ ਆਹ ਕਿਹੋ ਜਿਹਾ, ਕਿੰਨੀ ਗਰੀਨਰੀ ਉੱਪਰ ਚੜ੍ਹੀ ਪਈ ਆਲਾ ਦੁਆਲਾ ਯਾਰ, ਇੰਨਾ ਕੁ ਜ਼ਿਆਦਾ ਗਰੀਨ ਆ ਨਾ, ਇੰਨਾ ਕੁ ਜ਼ਿਆਦਾ ਸੋਹਣਾ ਹੈ, ਬਹੁਤ ਬਹੁਤ ਸੋਹਣਾ ਲੱਗ ਰਿਹਾ ਆਹ ਪਿੰਡ। ਆਹ ਦੇਖੋ, ਆਹ ਚੀਜ਼ ਕਿੱਡੀ ਸੋਹਣੀ ਹੈ। ਮੇਨਟੇਨੈਂਸ, ਜਿਵੇਂ ਮੈਂ ਕਹਿੰਦਾ ਸੀ ਨਾ ਪਹਿਲਾਂ ਤੁਹਾਨੂੰ, ਮੇਨਟੇਨ ਕਰਨੀ ਦੇਖ ਲਓ ਇਹਨੂੰ ਕਿੰਨਾ ਔਖਾ ਹੈ। ਹਾਂਜੀ, ਇਸੇ ਕਰਕੇ ਲੋਕ ਦੇਖਣ ਆਉਂਦੇ ਆ। ਜਿਹੜੇ ਇਹ ਦੇਸ਼ ਆ ਨਾ, ਇੱਥੇ ਦਰਖਤ ਵੱਢਣ ਤੇ ਖਰਚਾ ਤੁਹਾਨੂੰ ਪਤਾ ਕਿੰਨਾ ਆਉਂਦਾ ਹੈਗਾ? ਮੈਨੂੰ ਐਂ ਲੱਗਦਾ ਵੀ ਘੱਟੋ ਘੱਟ ਲੱਖ ਰੁਪਈਆ ਖਰਚਾ ਹੋ ਜਾਂਦਾ ਜੇ ਦਰਖਤ ਵਢਾਉਣਾ ਹੋਵੇ। ਤੇ ਕਿਉਂਕਿ ਭੈਣ ਨੇ ਵਢਾਇਆ ਸੀਗਾ ਸਾਡੇ ਉੱਥੇ, ਸੁੱਕ ਗਿਆ ਸੀ, ਮਤਲਬ ਸੁੱਕਿਆ ਹੋਇਆ ਦਰਖਤ ਵੀ ਇਹ ਨਹੀਂ ਹੈਗਾ ਵੀ ਤੁਸੀਂ ਆਪ ਵੱਢ ਲਓਗੇ, ਉਹਦੇ ਲਈ ਵੀ ਮਤਲਬ ਬੰਦੇ ਆ ਜਿਹੜੇ ਪ੍ਰੋਫੈਸ਼ਨਲੀ ਕੰਮ ਕਰਦੇ। ਉਹ ਆਰੀ ਊਰੀ ਲੈ ਕੇ ਆਏ, ਉਹਨੇ ਜੜ ਕੱਢੀ ਤੇ ਉੱਪਰੋਂ ਵੱਢਿਆ। ਅਸੀਂ ਆਖਿਆ ਮੈਂ ਚਾਰ ਕੁਹਾੜੀਆਂ ਮਾਰ ਦਿੰਦਾ, ਮੈਂ ਵੱਢ ਦਿੰਦਾ। 1.25 ਲੱਖ ਰੁਪਏ ਇੰਡੀਆ ਦਾ ਖਰਚਾ ਆ ਗਿਆ ਦਰਖਤ ਵਢਾਉਣ ਨੂੰ। ਤੇ ਵੈਸੇ ਤਾਂ ਤੁਸੀਂ ਜੇ ਹਰਾ ਖੜਾ, ਜੇ ਜਾਨ ਹੈ ਦਰਖਤ ਜਿਵੇਂ ਆਹ ਹੈ, ਤਾਂ ਤਾਂ ਤੁਸੀਂ ਵਢਾ, ਮਤਲਬ ਹੀ ਨਹੀਂ, ਤੁਸੀਂ ਉਹਦੀ ਟਾਹਣੀ ਵੀ ਕੱਟ ਦੋਗੇ। ਜੇ ਟਾਹਣੀ ਵੀ ਕੱਟੋਗੇ ਤਾਂ ਵੀ ਤੁਹਾਡੇ ਤੇ ਕੇਸ ਹੈ। ਇੰਨੇ ਸਖਤ ਕਾਨੂੰਨ ਹੈ ਇੱਧਰ ਦੇ। ਵਾਹ, ਕਿਆ ਬਾਤ ਹੈ ਯਾਰ! ਦੇਖੋ ਖੂਬਸੂਰਤੀ ਦੇਖੋ। ਅੰਟੀਨੇ ਇਹਨਾਂ ਦੇ ਹਜੇ ਵੀ ਖੜੇ ਨੇ ਉੱਪਰਲੇ ਪਾਸੇ। ਇਹ ਪਤਾ ਨਹੀਂ ਬਈ ਵੀ ਚੱਲਦੇ ਆ ਕਿ ਨਹੀਂ ਚੱਲਦੇ। ਤੇ ਪਿੰਡ ਤਾਂ ਸੋਹਣਾ ਹੈ ਹੀ ਹੈ, ਘਰ ਵੀ ਦੇਖੋ ਯਾਰ ਕਿੱਡੇ ਸੋਹਣੇ ਆ। ਇੱਕ ਜੀ ਲੱਗਦਾ ਨਾ ਇੱਥੇ। ਕਿਆ ਖੂਬਸੂਰਤੀ ਯਾਰ, ਪੂਰਾ ਗੰਦ ਨਹੀਂ ਹੈਗਾ। ਮੌਸਮ ਵੀ ਕੁਝ ਸੋਹਣਾ ਰਹਿੰਦਾ ਇੱਥੋਂ ਦਾ, ਮੌਸਮ ਕਰਕੇ ਹੈ, ਮਤਲਬ ਤਾਂ ਵੀ ਸੋਹਣਾ ਲੱਗਦਾ ਹੈ ਨਾ। ਜਿਹੜੇ ਨਾ ਇਹ ਘਰ ਆ, ਇਹਨਾਂ ਨੂੰ ਤੁਸੀਂ ਢਾਹ ਵੀ ਨਹੀਂ ਸਕਦੇ। ਮਤਲਬ ਜਿਨ੍ਹਾਂ ਦੇ ਹੈਗੇ ਨੇ ਸ਼ਾਇਦ ਉਹ ਛੱਡ ਕੇ, ਜਿਵੇਂ ਤੁਹਾਨੂੰ ਦੱਸਿਆ, ਸ਼ਹਿਰਾਂ 'ਚ ਮੂਵ ਹੋ ਗਏ। ਤੇ ਇਹਦੇ ਉੱਪਰ ਲਿਖਿਆ ਹੁੰਦਾ ਹੈਗਾ, ਤੇ ਉਹ ਦੇਖੋ, ਕਹਿੰਦਾ "The property of National Trust"। ਇਹਨੂੰ ਤੁਸੀਂ ਢਾਹ ਨਹੀਂ ਸਕਦੇ। ਪੁਰਾਣੇ ਘਰ ਆ ਇਹ, ਮਤਲਬ 100 ਸਾਲ ਪੁਰਾਣਾ ਘਰ ਆ ਆਹ। ਆਹ ਟਾਈਲਾਂ ਵਿੱਚ ਵਿੱਚ ਤਾਂ 200-200, 250-250 ਸਾਲ ਪੁਰਾਣੇ ਆ। ਇੱਥੇ ਵੀ ਆ ਨੋਟਿਸ ਵਗੈਰਾ ਲੱਗਿਆ ਹੋਇਆ ਤੇ ਇਹਦੇ ਅੰਦਰ ਸ਼ਾਇਦ ਨਹੀਂ ਜਾ ਸਕਦੇ ਤੁਸੀਂ। ਹੁਣ ਤਾਂ ਖੁਸ਼ੀ ਮੈਨੂੰ ਨੀ ਲੱਗਦਾ ਇਹਨਾਂ ਦੇ ਪਿੰਡਾਂ 'ਚ ਰਹਿੰਦਾ ਹੋਣਾ ਕੋਈ, ਹਨਾ? ਬਹੁਤ ਘੱਟ ਲੋਕ ਹੋਣਗੇ। ਪਰ ਜਿੰਨੇ ਅਸੀਂ ਨਾ ਅੱਜ ਪਿੰਡਾਂ 'ਚ ਫਿਰ ਰਹੇ ਹਾਂ, ਇਹ ਸਾਰੇ ਇੰਟਰਨੈਟ ਤੇ ਇੰਨੇ ਕੁ ਜ਼ਿਆਦਾ ਵਾਇਰਲ ਆ, ਇੰਨੇ ਕੁ ਜ਼ਿਆਦਾ ਮਸ਼ਹੂਰ ਆ, ਬਹੁਤ ਜ਼ਿਆਦਾ ਫੇਮਸ ਆ। ਮੀਂਹ ਫੇਰ ਆ ਗਿਆ ਜੀ। ਕਿਣਮਣ ਕਿਣਮਣ ਅੱਜ ਪੂਰਾ ਦਿਨ ਚੱਲਦੀ ਰਹੀ ਹੈ। ਤੇਜ਼ ਨਾ ਹੋ ਜੇ ਕਿਤੇ, ਇਹ ਡਰ ਆ। ਜਿਹੜਾ ਪਹਿਲਾਂ ਪਿੰਡ ਦੇਖਿਆ ਸੀਗਾ, ਉਹ 'ਚ ਤਾਂ ਕੁਝ ਲੋਕ ਹਜੇ ਰਹਿੰਦੇ ਸੀਗੇ ਤੇ ਇਹ ਤਾਂ ਬਿਲਕੁਲ ਹੀ ਖਾਲੀ ਹੈਗਾ। ਇਹ ਤਾਂ ਸਾਰੇ ਘਰ ਇਹਨਾਂ ਦੇ ਬੰਦ ਪਏ ਆ। ਜਿਨ੍ਹਾਂ ਨੇ ਵੇਚਣੇ ਹੋਣ ਖੁਸ਼ੀ, ਕਿੰਨੇ ਮਹਿੰਗੇ ਵਿਕਣਗੇ ਯਾਰ, ਹਨਾ? ਇਹ ਹੈਰੀਟੇਜ ਹੀ ਆ। ਉਹ ਦੇਖੋ, ਉੱਪਰ ਨੰਬਰਿੰਗ ਦਿੱਤੀ ਹੋਈ ਹੈ ਇਹਨਾਂ ਦਾ। ਖੇਤ, ਮਤਲਬ ਉਹ ਵੀ ਪਤਾ ਨਹੀਂ ਕਿ ਉਹ ਇਨਕਮ ਸੋਰਸਸ ਪੁਰਾਣੇ ਸਮਿਆਂ 'ਚ ਕੀ ਹੋਣਗੇ। ਇਸ ਤਰ੍ਹਾਂ ਕਰਕੇ ਇਕੱਠੀ ਇੱਕ ਇੱਕ ਗਲੀਆਂ 'ਚ ਐਈਂ ਘਰ ਬਣੇ ਹੋਏ ਆ ਵਾਹਵਾ। ਇਨਕਮ ਸੋਰਸਸ ਖੇਤੀਬਾੜੀ ਹੋਊ ਜਾਂ ਹੋਰ ਵੱਧ ਤੋਂ ਵੱਧ ਕੀ ਕਰਦੇ ਹੋਣਗੇ। ਇੰਨਾ ਕੁ ਹੈ ਜੀ ਇਹ, ਹੋਰ ਨਹੀਂ ਹੈਗਾ। ਜਿਹੜਾ ਨਾ ਇਹ ਪਿੰਡ ਹੈ, ਇਹ ਮੱਛੀ ਪਾਲਣ ਲਈ ਬਹੁਤ ਜ਼ਿਆਦਾ ਮਸ਼ਹੂਰ ਹੈ ਤੇ ਛੋਟੀਆਂ ਛੋਟੀਆਂ ਇੱਥੇ ਪ੍ਰਾਈਵੇਟ ਝੀਲਾਂ ਹੈ ਤੇ ਜਿੰਨੀਆਂ ਤੁਹਾਨੂੰ ਅਸੀਂ ਅੱਗੇ ਦਿਖਾਵਾਂਗੇ।
ਤੇ ਇੱਥੇ ਟੌਪ ਕੁਆਲਿਟੀ ਦੀ ਮੱਛੀ ਮਿਲਦੀ
ਟੌਪ ਕੁਆਲਿਟੀ ਫਿਸ਼ ਤੁਹਾਨੂੰ ਕਹਿੰਦੇ ਇਸ ਪਿੰਡ 'ਚ ਮਿਲੂਗੀ। ਆਹ ਇਹਦਾ ਪਿੰਡ ਦਾ ਨਕਸ਼ਾ ਹੈਗਾ ਤੇ ਐਦਾਂ ਕਰਕੇ ਛੋਟੀਆਂ ਛੋਟੀਆਂ ਝੀਲਾਂ ਨੇ। ਤੇ ਇਹ ਪਿੰਡ ਬਾਰੇ ਵੀ ਬੜਾ ਸੁਣਿਆ ਸੀ ਵੀ ਬਹੁਤ ਸੋਹਣਾ, ਲੋਕ ਇਹਨੂੰ ਦੇਖਣ ਆਉਂਦੇ ਆ। ਵਾਕਈ ਹੈ ਵੀ ਸੋਹਣਾ। ਤੇ ਦੇਖਣ ਨੂੰ ਸਾਨੂੰ ਲੱਗ ਰਿਹਾ ਹੈ ਚਾਰੇ ਪਾਸੇ, ਤੇ ਕਿਤੇ ਨਾ ਕਿਤੇ ਮਤਲਬ ਟਾਈਮ ਸਪੈਂਡ ਕਰਨ ਨੂੰ ਵਧੀਆ ਚੀਜ਼ਾਂ ਹੈ। ਜਿਵੇਂ ਜਾਂ ਆਪਣੇ ਚੰਡੀਗੜ੍ਹ ਤੁਸੀਂ ਕਹਿ ਸਕਦੇ ਹੋ ਗਾਰਡਨ ਵਗੈਰਾ ਆਪਾਂ ਦੇਖਣ ਜਾਂਦੇ ਹੁੰਦੇ ਆ ਨਾ, ਤੇ ਜਾਂ ਇੰਡੀਆ 'ਚ ਵੀ ਕਾਫੀ ਆ ਉਸ ਤਰੀਕੇ ਦਾ। ਪਰ ਬਹੁਤ ਰੇਅਰ ਚਾਂਸਸ ਹੋਣਗੇ ਮੈਨੂੰ ਲੱਗਦਾ ਯੂਕੇ 'ਚ ਜੇ ਪਿੰਡਾਂ ਦੀ ਜਿਹੜੀ ਲਾਈਫ, ਟ੍ਰੈਡੀਸ਼ਨਲ ਟੱਚ ਜਿਹੜੇ ਪਿੰਡ ਹੋਣਗੇ ਉਵੇਂ ਦੇ ਮਿਲ ਜੇ। ਆਹ ਘਰ ਹੈ ਇੱਥੋਂ ਦਾ, ਹੁਣ ਦੇਖੋ ਆਹ ਘਰ ਹੈਗਾ ਤੇ ਉਹ ਵੀ ਘਰ ਹੈ, ਪਰ ਇਹਨਾਂ ਨੂੰ ਬਣਾ ਰੱਖਿਆ ਉਹ ਰੈਸਟੋਰੈਂਟ ਇਹਨਾਂ ਨੇ ਵੀ। ਖਾਣ ਪੀਣ ਲਈ ਬੰਦਾ ਬੈਠ ਸਕਦਾ, ਟਾਈਮ ਸਪੈਂਡ ਹੋ ਸਕਦਾ ਹੈਗਾ। ਆਹ ਦੇਖੋ ਲੋਕ ਬੈਠੇ ਆ। ਗੋਰੇ ਤਾਂ ਇਹ ਚੀਜ਼ਾਂ ਵਾਧੂ ਕਰਦੇ ਆ, ਨੇਚਰ ਨੂੰ, ਕੁਦਰਤ ਨੂੰ ਇੰਜੋਏ ਕਰਨਾ, ਹਨਾ। ਉੱਠਣਾ ਪੈਣਾ ਵੀ ਮਨਾ ਇੱਥੋਂ ਵੀ, ਕਿਣਮਿਣ ਥੋੜ੍ਹੀ ਜਿਹੀ ਜ਼ਿਆਦਾ ਸ਼ੁਰੂ ਹੋ ਗਈ। ਅੱਜ ਸਵੇਰੇ ਮੌਸਮ ਇੰਨਾ ਕੁ ਜ਼ਿਆਦਾ ਵਧੀਆ ਸੀ ਨਾ, ਐਂ ਸੀ ਵੀ ਬਹੁਤ ਸੋਹਣਾ ਦਿਨ ਰਹੂਗਾ, ਕੱਲੀ ਬੱਦਲਵਾਈ ਸੀ, ਥੋੜ੍ਹੀ ਥੋੜ੍ਹੀ ਠੰਡ ਸੀਗੀ ਕਿ ਘੁੰਮਣਾ ਫਿਰਨਾ ਵਧੀਆ ਹੋ ਜਾਊਗਾ। ਪਰ ਇੰਗਲੈਂਡ 'ਚ ਇੱਕ ਦਿਨ ਤਿੱਖੀ ਧੁੱਪ ਆਈ ਨਹੀਂ ਤੇ ਨਾਲ ਦੀ ਨਾਲ ਮੀਂਹ ਸ਼ੁਰੂ ਹੋ ਜਾਂਦੇ ਨੇ। ਜਿੰਨੇ ਮੀਂਹ ਇੱਥੇ ਪੈਂਦੇ ਦੇਖੇ, ਅਸੀਂ ਨਹੀਂ ਕਿਤੇ ਪੈਂਦੇ ਦੇਖੇ, ਆਹੀ ਕੁਛ ਆ। ਪਿੰਡ ਤਾਂ ਇੰਨਾ ਕੁ ਜ਼ਿਆਦਾ ਸੋਹਣਾ ਸੀ ਨਾ ਇਹ, ਇੰਨਾ ਜੀ ਲੱਗਿਆ ਦੇਖ ਕੇ, ਜੀ ਨਹੀਂ ਭਰਦਾ, ਜੀ ਕਰਦਾ ਸੀ ਵੀ ਹੋਰ ਘੁੰਮੀਏ ਹਜੇ, ਹੋਰ ਇੱਥੇ ਰਹੀਏ, ਪਰ ਮੌਸਮ ਅੱਜ ਸਾਥ ਨਹੀਂ ਦੇ ਰਿਹਾ ਤੇ ਸਵੇਰ ਦਾ ਥੋੜ੍ਹਾ ਥੋੜ੍ਹਾ ਮੀਂਹ ਚੱਲ ਰਿਹਾ ਹੈਗਾ ਤੇ ਹੁਣ ਆਏ ਆ ਵੀ ਕਿਤੇ ਹੋਰ ਵੀ ਨਾ ਵੱਜੇ, ਇਸ ਕਰਕੇ ਤੇ ਇਸ ਪਿੰਡ ਚੋਂ ਹੁਣ ਅਸੀਂ ਨਿਕਲਣ ਲੱਗੇ ਆਂ ਤੇ ਆਪਣਾ ਜਿਹੜਾ ਅੱਜ ਦਾ ਵਲੌਗ ਹੈ ਇਹਦੀ ਵੀ ਹੁਣ ਇੱਥੇ ਹੀ ਕਰਦੇ ਆਂ ਸਮਾਪਤੀ। ਇਹ ਸੀ ਆਪਣਾ ਪਿੰਡਾਂ ਦਾ ਜਿਹੜਾ ਸਫ਼ਰ ਇੰਗਲੈਂਡ ਦੇ, ਜਿਹ 'ਚ ਤੁਹਾਨੂੰ ਪਿੰਡ ਦਿਖਾਉਣੇ ਸੀ ਕਿ ਇੱਥੋਂ ਦੇ ਪਿੰਡ ਕਿਹੋ ਜਿਹੇ ਆ। ਸੋ ਜੁੜੇ ਰਹੋ ਤੁਸੀਂ ਆਪਣੇ ਸਫ਼ਰ ਦੇ ਨਾਲ ਇੰਗਲੈਂਡ ਤੋਂ, ਤੁਹਾਨੂੰ ਘੁਮਾਉਂਦੇ ਰਵਾਂਗੇ ਸੋਹਣੀਆਂ ਸੋਹਣੀਆਂ ਥਾਵਾਂ। ਅਗਲੇ ਵਲੌਗ 'ਚ ਜਿਹੜੇ ਕਿਸਾਨ ਹੈ, ਗੋਰੇ ਕਿਸਾਨ ਇੰਗਲੈਂਡ ਦੇ ਖੇਤੀਬਾੜੀ ਕਰਦੇ ਆ, ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਫਿਲਮਾਉਣ ਦੀ, ਉਹਨਾਂ ਨੂੰ ਤੁਹਾਨੂੰ ਦਿਖਾਉਣ ਦੀ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।